ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸ਼ਕਰੀ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸਰਮੁੱਖ ਸਿੰਘ ਕੋਮਲ ਵੀਰ ਦੇ ਘਰ ਆਏ ਆ। ਸੋ ਸਾਰੇ ਭਰਾਵਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਵੀਰ ਹੋਣੀ ਕੰਮ ਕਰਦੇ ਆ ਤੇ ਨਾਲ ਦੀ ਨਾਲ ਹੀ ਬਿਲਕੁਲ ਜਾਇਜ਼ ਤੇ ਸਸਤੇ ਰੇਟਾਂ ਦੇ ਉੱਤੇ ਪਸ਼ੂ ਇਹਨਾਂ ਦੇ ਕੋਲ ਅਕਸਰ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ ਟੋਟਲ ਤਿੰਨ ਹੀ ਦਿਖਾਉਣੇ ਆ। ਤਿੰਨੇ ਪਸ਼ੂ ਜਿਹੜੇ ਗੱਭਣ ਹੋਣਗੇ, ਠੀਕ ਆ ਜੀ। ਤੇ ਬਾਕੀ ਟਾਈਮ ਪੁੱਛ ਲਵਾਂਗੇ ਕਿੰਨਾ ਕਿੰਨਾ ਸਮਾਂ ਬਾਕੀ ਆ, ਕੀ ਰੇਟ ਪੜਤਾ ਰਹੂਗਾ, ਪੂਰੀ ਗੱਲਬਾਤ ਕਰਾਂਗੇ। ਤਰੀਕ ਅੱਜ 28 ਅਕਤੂਬਰ, ਸਮਾਂ ਕੋਈ ਮਾਰਨਿੰਗ ਦੇ 8:30, ਕੋਈ 9 ਕੁ ਵਜੇ ਦਾ ਟਾਈਮ ਆ। ਬਾਕੀ ਤਿੰਨੇ ਪਸ਼ੂ ਗੱਭਣ ਆ ਤੇ ਮੇਰਾ ਭਰਾ ਬਿਲਕੁਲ ਆਪਣੀ ਜਿਹੜੀ ਬਣਦੀ ਸਰਦੀ ਤਸੱਲੀ ਆ, ਕੋਈ ਆਪਣੀ ਤਿੱਪ ਕੇ ਭਰਾ ਕੇ ਜ਼ਰੂਰ ਕਰਕੇ ਲੈ ਕੇ ਜਾਇਆ ਕਰੋ, ਠੀਕ ਆ ਜੀ। ਸੋ ਸਰਹਾਲੀ ਤੋਂ 3 ਕੁ ਕਿਲੋਮੀਟਰ ਦੀ ਦੂਰੀ ਆ, ਨੌਸ਼ਹਿਰਾ ਪੰਨੂਆਂ ਵੀ ਇੱਥੋਂ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਆ। ਨਾਲ ਲੱਗਦੇ ਪਿੰਡ ਠੱਠੀਆਂ ਮਹੰਤਾਂ, ਦਰਗਾਹਪੁਰ, ਜੱਲੇਵਾਲ, ਇੱਧਰ ਸਰਹਾਲੀ ਮੰਡ ਪਿੰਡ ਬਿਲਕੁਲ ਨਜ਼ਦੀਕ ਆ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਸਰਮੁੱਖ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਹੋਰ ਭਾਜੀ ਠੀਕ ਠਾਕ? ਵਧੀਆ ਸਰਮੁੱਖ, ਕਾਇਮ ਸੇ ਤਾਂ?
ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ
ਲੈ ਵੀ ਸਰਮੁੱਖ, ਉਦੋਂ ਵੀ ਆਪਾਂ ਮਾਲ ਪਾਇਆ ਸੀ, ਹੋ ਗਏ 3-4 ਕੁ ਦਿਨ ਸਾਰੇ।
ਸੰਧੂ ਸਾਹਿਬ, 3 ਦਿਨ ਹੋਏ ਆਪਾਂ ਵੀਡੀਓ ਪਾਈ ਨੂੰ ਅੱਜ ਤੋਂ।
ਹਾਂਜੀ।
ਗੁਰੂ ਰਾਮਦਾਸ ਦੀ ਕਿਰਪਾ ਨਾਲ 5-7 ਮਿੰਟਾਂ ਦਾ ਖੇਲਾ ਸੀ ਜੀ।
ਹਾਂ ਹਾਂ ਹਾਂ
ਪਸ਼ੂ ਆਪਣੇ ਸਾਫ ਸੁਥਰੇ। ਚਲੋ ਅੱਜ ਵੀ ਪਰਮੇਸ਼ਰ ਦੀ ਕਿਰਪਾ ਨਾਲ ਪਸ਼ੂ ਸਾਫ ਹੀ ਆ।
ਆ
ਇੱਕ ਉਹ ਵੈੜ ਪਾਈ ਉਦਣ ਆਪਾਂ ਨਾਲ, ਉਹ ਵੈੜ ਚਲੋ ਵੀਰਾਂ ਲਈ ਆਪਣੇ ਕੋ, ਉਹਨਾਂ ਫਿਰ ਆਪਣੇ ਕੋਲ ਸੂਈ ਵੈੜ ਆ ਗਈ, ਫਿਰ ਸੂਈ ਉਹ ਲੈ ਗਏ ਤੇ ਫਿਰ ਉਹਦੇ ਦੁੱਧ ਦੀ ਜ਼ਰੂਰਤ ਕਰਕੇ ਉਹ ਗਏ ਹੋਇਆ ਸੌਦਾ।
ਹੂੰ ਅੱਛਾ, ਠੀਕ ਆ, ਠੀਕ ਆ। ਬਾਹਰ ਤਾਂ ਬਹੁਤੀ ਸਫਾਈ ਹੈਗੀ, ਸਾਫ ਸੁਥਰੀ ਸੀ।
ਮੈਂ ਨਾ ਬਿਲਕੁਲ ਸਾਫ ਸੁਥਰੀ ਕਰਮ ਵਾਲੀ ਠੰਡੀ ਸੀਲ ਆ ਇਹਦੇ। ਤਿੰਨੇ ਪਸ਼ੂ ਆਪਣੇ ਤਿੰਨੇ ਸਾਫ ਸੁਥਰੇ ਆ ਜੀ।
ਹਾਂ ਬਿਲਕੁਲ ਬਿਲਕੁਲ,
ਹਾਂਜੀ ਹਾਂਜੀ, ਬਾਕੀ ਠੰਡੇ ਦਾ ਭਾਰ ਪਿੱਛੇ ਆਪਣੀ ਫੁੱਲ ਗਾਰੰਟੀ ਹੈ ਜੀ।
ਠੀਕ ਆ। ਲਓ ਜੀ, ਸ਼ੁਰੂਆਤ ਕਰਦੇ ਹਾਂ, ਠੀਕ ਆ ਜੀ।
ਹਾਂਜੀ, ਮੇਨ ਗੱਲ
ਇੱਕ ਪਹਿਲੇ ਨੰਬਰ ਤੋਂ ਇਸੇ ਵੈੜ ਤੋਂ ਕਰਦੇ ਹਾਂ। ਕੱਦ ਕੁੱਦ ਤੋਂ ਵੱਡਾ ਸਰਮੁੱਖ, ਕੀ ਵੇਰਵਾ ਇਹਦਾ?
ਸੰਧੂ ਸਾਹਿਬ ਘਰਾਂ ਦਾ ਸਮਕਾ ਦੂਸਰਾ ਸੂਆ ਜੀ, ਭਾਵੇਂ ਕੋਈ ਤੀਸਰਾ ਮੰਨ ਲੈ, ਬਾਕੀ ਭੈਣ ਭਰਾ ਸਮਝ ਲਾਉਣ ਜੀ।
ਅੱਛਾ ਜੀ,
ਮੇਨ ਗੱਲ ਹੈ ਜਿਹੜੀ, ਹਫਤਾ ਲੈ ਜੂ ਜੀ ਇੱਕ।
ਠੀਕ ਆ, ਠੀਕ ਆ ਜੀ। ਲਓ ਵੀ ਇੱਕ ਹਫਤਾ ਲੈ ਜਾਓ, ਥੋੜਾ ਲਾਗਿਓ ਵਿਖਾ ਦਿਓ।
ਹਾਂਜੀ, ਇੱਕ ਹਫਤੇ ਨਰਮ ਆ, ਬਾਕੀ ਕਰਮ ਵਾਲੀ ਵੇਖੋ
ਹਾਂ, ਆ ਵਿਖਾ ਦਿਓ ਤਸੱਲੀ ਦੇ ਨਾਲ, ਠੀਕ ਆ।
ਠੰਡੀ ਸੀਲ ਆ। ਅੱਗੇ ਦੇ।
ਇੱਕ ਹਫਤਾ ਕੱਢ ਜੂਗੀ ਹਜੇ, ਹਨਾ?
ਹਾਂਜੀ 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 ਸੰਧੂ ਸਾਹਿਬ ਤੁਹਾਨੂੰ ਦੱਸਣ ਤਾਂ ਦੱਸਿਆ ਵੀ ਪਿਛਲੇ ਸੂਏ ਆਪਾਂ 16-17 ਲੀਟਰ ਚੋਇਆ ਜੀ।
ਹਾਂ,
ਬਾਕੀ ਆਂਦਾ ਕਰਮ ਵਾਲੀ ਨੂੰ ਕੁਛ ਨਹੀਂ।
ਅੱਛਾ ਜੀ।
ਵੇਖੋ ਜੀ, ਜਦੋਂ ਢਿੱਲਾ ਢਿੱਲਾ ਐਂ ਕੱਢ ਕੇ ਐਂ ਭਰ ਕੇ ਆ ਗਈ, ਵੇਖੋ ਇਹਨੂੰ ਕਿੱਥੇ ਆਉਣਾ ਨੇ।
ਬਿਲਕੁਲ ਬਿਲਕੁਲ। ਬਿਲਕੁਲ।
ਮੱਝਾਂ ਨੀਲੀ ਨਹੀਂ ਆਉਣੀਆਂ ਨੇ, ਗਾਂ ਨੀਲੀ ਲੈਂਦੀ ਆਪਾਂ।
ਨੀਲੀ ਦੀ ਗਾਂ ਆ ਗਈ ਵੀ, ਮੂੰਹ ਚਿੱਟਾ ਚੁੱਟਾ ਮਾਰਕਿੰਗ ਉਦਾਂ ਦੀ ਆ।
ਮੂੰਹ ਚਿੱਟਾ ਹੀ ਇਹਦਾ। ਹਾਂਜੀ,
ਲੈ ਵੀ ਸਰਮੁੱਖ, ਇੱਕ ਵਾਰੀ ਖੋਲ ਕੇ ਮਾੜਾ ਜਿਹਾ ਤੋੜ ਕੇ ਦਿਖਾ ਦੇ ਇਹਨੂੰ ਚੰਗੀ ਤਰ੍ਹਾਂ। ਸੋ ਦੋਸਤੋ, ਤੀਜਾ ਸੂਆ ਇਸ ਵੈੜ ਨੇ ਸੂਣਾ, ਸਮਾਂ ਕੋਈ ਇੱਕ ਹਫਤਾ ਤੁਹਾਨੂੰ ਦੱਸ ਹੀ ਦਿੱਤਾ ਵੀ ਇੱਕ ਹਫਤਾ ਹਜੇ ਨਰਮ ਆ ਤੇ ਕੱਦ ਕੁੱਦ ਵੱਡਾ ਹੈ ਇਸ ਵੈੜ ਦਾ। ਚਲੋ ਦੁੱਧ ਕਰਮ ਵਾਲੀ 15 ਚ ਵਾਜੇ, 16 ਚ ਵਾਜੇ, 17 ਚ ਵਾਜੇ, ਉਹ ਅੱਗੇ ਕਿਸੇ ਭਰਾ ਦੀ ਸੇਵਾ ਤੇ ਆ, ਠੀਕ ਆ।
ਉਹ ਸੇਵਾ ਦਾ ਹੀ ਆਪਣਾ। ਹਾਂਜੀ, ਬਾਕੀ ਐ ਠੰਡੀ ਸੀਲ ਕਰਮ ਵਾਲੀ, ਜਿੱਦਾਂ ਮਰਜੀ ਇੱਥੇ ਬੈਠੇ ਰਹੋ ਭਾਵੇਂ।
ਇਧਰੋਂ ਵਿਖਾ ਦਿਓ, ਠੀਕ ਆ ਜੀ, ਆ ਬਹਿਣੀ ਵਾਲੇ ਪਾਸਿਓਂ।
ਵੇਖੋ ਬਾਕੀ ਐ, ਬਾਕੀ ਐ ਵੇਖੋ ਵੇਨ ਸੁਣਾ ਕਿੰਨੀਆਂ ਮੋਟੀਆਂ ਐ ਪਾਈਪਾਂ ਬਣੀਆਂ ਦੇ ਦੋਵਾਂ ਸਾਈਡਾਂ ਤੋਂ ਐ।
ਹਾਂ, ਲਓ ਜੀ, ਚਾਰੇ ਥਣਾਂ ਕੋਈ ਫੋਟ ਜਾਗ ਨਹੀਂ, ਠੀਕ ਆ ਜੀ।
ਬਾਕੀ ਐ ਥਣ ਵਿਰਲਾਂ ਦੇ ਸੰਧੂ ਸਾਹਿਬ, ਪੀੜੀ ਦੇ ਭਾਵੇਂ ਜਿੱਦਾਂ ਐ ਭਾਰਾ ਹੀ ਨਾ ਐ ਕਰਨਾ ਚੌਂ ਨੁੱਕਾਂ ਦੇ।
ਹਾਂ ਆਹ ਵੀ ਨਖੇੜ ਨਖੋੜ ਹੋਰ ਕੱਢ ਜੂਗੀ ਜਿਵੇਂ ਜਿਵੇਂ ਲੇਵਾ ਭਰ ਗਈ।
ਹਾਂਜੀ ਹਾਂਜੀ ਹਾਂਜੀ, ਕਰਨਾ ਜੀ।
ਠੀਕ ਆ ਬਈ, ਇੱਕ ਮੇਨ ਗੱਲ ਆ ਵੀ ਚਲੋ ਹੈ ਠੰਡੀ ਮਿੱਠੀ ਆ।
ਮਿੱਠੀ ਠੰਡੀ ਮਿੱਠੀ ਬਹੁਤ ਹੈ ਜੀ, ਭਾਵੇਂ ਇਹਨੂੰ ਬੱਚੇ ਬੜੀ ਫਿਰਨ।
ਹਾਂਜੀ, ਆਹ ਦਿਖਾ ਦਿਓ। ਹਾਂ ਠੀਕ ਆ, ਐ ਨੂੰ ਮੋੜ ਲਾ ਸਰ ਮੈਂ ਇੱਕ ਵਾਰੀ। ਲਓ ਜੀ, ਠੀਕ ਆ ਜੀ, ਠੰਡੀ ਧੀਰੀ ਆ, ਸੀਲ ਸਲੱਗ।
ਮੁੱਲ ਤਾਂ ਬਿਲਕੁਲ ਬਾਕੀ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਠੀਕ ਆ ਜੀ, ਜੈਨੂਅਨ ਤੇ ਜਾਇਜ਼ ਹੀ ਮੁੱਲ ਹੁੰਦੇ ਆ। ਤੇ ਪਹਿਲਾਂ ਵੀ ਚਲੋ ਜਿਵੇਂ 2 2 4 4 5 5 ਆਪਾਂ ਪਸ਼ੂ ਪਾਉਣੇ ਇਸ ਕਿੱਲੇ ਤੋਂ, ਬਿਲਕੁਲ ਸਸਤੇ ਰੇਟ ਹੁੰਦੇ ਆ ਤੇ ਬਿਲਕੁਲ ਪਹਿਲੀਆਂ ਦੇ ਵਿੱਚ ਹੀ ਜਿਹੜੀ ਫੜ ਲਓ ਫੜ ਲਓ ਵਾਲੀ ਗੱਲਬਾਤ ਹੋ ਜਾਂਦੀ ਆ। ਤੇ ਮਾਲ ਸਸਤਾ ਭਾਅ ਪੜਤੇ ਦੇ ਵਿੱਚ ਆ ਤੇ ਪਸ਼ੂ ਵਿਕ ਵੀ ਜਾਂਦਾ, ਠੀਕ ਆ।
ਬਾਕੀ ਠੰਡੀ ਸੀਲ ਕਰਮ ਵਾਲੀ ਐ ਜਿੱਦਾਂ ਮਰਜੀ ਸੱਜੇ ਬਾਜੋ ਖੱਬੇ ਬਾਜੋ ਗੱਲ ਹੀ ਕੋਈ ਨਹੀਂ।
ਹਾਂ, ਜਿੱਦਾਂ ਮਰਜ਼ੀ ਤਸੱਲੀਆਂ ਕਰਾਈ ਚੱਲੋਗੇ। ਆ ਲੈ, ਠੀਕ ਆ।
ਬਾਕੀ ਜਿੱਦਾਂ ਢਿੱਲਾ ਢਿੱਲਾ ਕੱਢ ਕੇ ਆਇਆ ਕਰਮ ਵਾਲੀ ਨੇ।
ਹਾਂ ਹਾਂ, ਠੀਕ ਆ। ਲੈ ਵੀ ਸਰਮੁੱਖ, ਕੀ ਡਿਮਾਂਡ ਕੀ ਮੁੱਲ ਕਰਨਾ ਵੀਰੇ ਦਾ?
ਸੰਧੂ ਸਾਹਿਬ ਮੁੱਲ ਆਪਣੇ ਅੱਗੇ ਵੀ ਜਾਇਜ਼ ਹੁੰਦੇ, ਮੁੱਲ ਅੱਜ ਵੀ ਜਾਇਜ਼ ਹੋਣਗੇ।
ਹਾਂ ਹਾਂ
ਮੁੱਲ ਕਰ ਲਈਏ ਤਾਂ ਸੰਧੂ ਸਾਹਿਬ 55 60 ਦੇ ਦਈਏ 52,000 ਦੀ,
ਹਾਂ, 52 ਦੀ ਨਹੀਂ, ਜਾਇਜ਼ ਦਈਏ, 50 ਅੰਦਰ ਦਈਏ ਜਾਇਜ਼ ਕਰਕੇ।
50 ਹੀ ਦੇ ਦਈਏ ਫਿਰ।
ਨਹੀਂ, 50 ਦੀ ਦੇ ਦਈਏ, 50 ਦੀ ਦੇ ਦੇ, ਜਾਇਜ਼ ਕਰਕੇ ਦੇ ਦੇ, ਜਿੱਥੇ ਸੌਦਾ ਆਪਣਾ ਵਿਕਣਾ ਉੱਥੇ ਹੱਸ ਕੇ ਵਿਕ ਜੇ।
2000 ਛੱਡ ਦਨੇ 48,000 ਦੀ, ਬਾਕੀ ਕੋਈ ਤੁਸੀਂ ਦੱਸ ਦਿਓ।
48,000 ਦੀ ਕਰੀਏ ਮਾਨਤਨ ਹੋਰ ਕਰ ਦੇ, ਦੋ ਡਾ ਦਈਏ
ਹਾਂਜੀ, ਜਿੰਨਾ ਕਰਾਉਣਾ ਕਰਾ ਲਓ, ਅੱਗੇ ਤੁਸੀਂ ਕਰਾਇਆ ਹੁਣ ਜਿੰਨਾ ਕਰਾਉਣਾ ਕਰਾ ਲਓ।
ਜਾਂ ਦਈਏ 45 ਦੀ ਫਿਰ ਹੈਂ।
ਚਲੋ ਤੁਸੀਂ ਕਹਿ ਤਾ 45 ਛੱਡ ਦਾਂਗੇ ਜੀ ਬਸ।
ਬਾਕੀ ਭੈਣ ਭਰਾਵਾਂ ਦਾ ਮਾਨ ਰੱਖ ਲਈ।
ਮੈਂ ਨਾ ਜ਼ਰੂਰ ਜੀ ਜ਼ਰੂਰ।
ਆਹੋ, ਲਓ ਜੀ 45,000 ਦੀ।
ਹਾਂਜੀ, ਬਾਕੀ ਕੋਈ ਨਹੀਂ ਭੈਣ ਭਰਾ ਫੋਨ ਲਾਉਣ, ਜਿੰਨੀ ਗੁੰਜਾਇਸ਼ ਹੋਈ ਕੱਢਾਂਗੇ ਜ਼ਰੂਰ ਜੀ।
ਹਾਂ ਠੀਕ ਆ, 45,000 ਦੀ ਆ।
ਹਾਂਜੀ
ਚਲੋ ਕੋਈ ਭਰਾ ਫੋਨ ਲਾਵੇ, ਵਿੱਚੋਂ ਹੋਰ ਵੀ ਛੋਟ ਛਾਪਾ ਹੁੰਦਾ ਹੋਇਆ ਹੋਰ ਵੀ ਕਰ ਦਿੱਤਾ ਜਾਊਗਾ, ਵੀ ਮੁੜਦਾ ਨਹੀਂ ਕੋਈ ਸੱਜਣ, ਮਤਲਬ ਚੀਜ਼ ਪਸੰਦ ਆ ਜਾਊਗੀ ਤੁਹਾਨੂੰ।
ਹਾਂਜੀ, ਨਹੀਂ ਮੁੜਦਾ ਜੀ ਸੰਧੂ ਸਾਹਿਬ। ਹਾਂਜੀ, ਬਾਕੀ ਠੰਡੀ ਸੀਲ ਉਹੋ ਜਿਹੀ ਨਹੀਂ ਵੀ ਲੱਤ ਛੜਾ ਨਹੀਂ, ਛੜਾਕਲ ਨਹੀਂ ਕੋਈ ਵੀ, ਜਿੱਦਾਂ ਮਰਜ਼ੀ ਐ।
ਹਾਂ ਠੀਕ। ਇੱਧਰ ਸੈਕਿੰਡ ਨੰਬਰ ਤੇ ਮੈਂ ਨਾ ਵੀ ਗੱਲ ਹੀ ਕੋਈ ਨਹੀਂ ਕਿ ਇੱਧਰ ਸਰਮੁੱਖ ਅੱਜ ਦਾ ਵੇਰਵਾ ਕੀ ਆ ਗਾਂ ਦਾ?
ਸੰਧੂ ਸਾਹਿਬ ਦੂਸਰਾ ਸੂਆ ਜੀ ਇਹ ਪਿਓਰ।
ਠੀਕ ਆ ਜੀ, ਦੂਜਾ ਸੂਆ
ਬਾਕੀ ਹਾਂਜੀ, ਇਹ ਵੀ ਇੱਕ ਹਫ਼ਤੇ ਨਰਮੇ ਜੀ।
ਆ ਵਿਖਾ ਦਿਓ ਚੰਗੀ ਤਰ੍ਹਾਂ। ਲਓ ਵੀ ਹਫਤਾ ਲੈ ਜੇ, 8 ਦਿਨ ਲੈ ਜੇ, ਬਾਕੀ ਹੈ ਠੰਡੀ ਮਿੱਠੀ ਆ, ਠੀਕ ਆ ਜੀ।
ਬਾਕੀ ਇਹ ਵੇਖੋ
ਸੋ ਹਰੇਕ ਨੂੰ ਹੁੰਦਾ ਵੀ ਚਲੋ ਪਸ਼ੂ ਕੋਈ ਕਿਲੋ,
ਦੁੱਧ ਸੰਧੂ ਸਾਹਿਬ ਉਹਨਾਂ ਦੱਸਿਆ ਪਹਿਲੇ ਸੂਏ ਆਪਾਂ ਜਿਹੜਾ 12 ਲੀਟਰ ਚੋਇਆ, ਮੈਂ ਐਵੇਂ ਕਹੀ ਜਾਵਾਂ 15 16 ਕੋਈ ਫਾਇਦਾ ਨਹੀਂ ਉਹਦਾ ਜਿੰਨਾ ਕੁ।
ਆ 12 ਕੁ ਕਿਲੋ।
ਬਾਕੀ ਹੁਣ ਜਿਹੜੀ ਹਾਂਜੀ, ਬਾਕੀ ਹੁਣ ਰੁੱਤ ਆਉਂਦੀ ਮਿੱਠੀ, ਜੋ ਮਰਜ਼ੀ ਸਿਆਲ ਚ ਵੰਡ ਵੜਿਆ ਜਿੰਨਾ ਮਰਜ਼ੀ ਪਏ, ਗਰਮੀ ਚ ਥੋੜੀ ਆਉਂਦੀ ਪ੍ਰੋਬਲਮ, ਸਿਆਲ ਚ ਜੋ ਮਰਜ਼ੀ ਪਈ ਜਾਈਏ।
ਹਾਂ ਹਾਂ ਠੀਕ ਆ। ਐ ਤਿੱਪਣ ਤੁੱਪਣ ਦੀ ਗਰੰਟੀ ਆਪਣੀ।
ਸੰਧੂ ਸਾਹਿਬ ਉਹ ਆਪਣੇ ਭਾਰ ਪਿੱਛੇ ਤੱਕ ਦੀ ਗਰੰਟੀ ਹੈ ਜੀ।
ਲੈ ਵੀ ਸਰਮੁੱਖ ਤੋਰ ਦੇ, ਠੀਕ ਆ।
ਹਾਂਜੀ,
ਸੋ ਦੂਜਾ ਸੂਆ ਇਹ ਵੈੜ ਜਿਹੜੀ ਤੁਸੀਂ ਸਾਹਮਣੇ ਵੇਖ ਰਹੇ ਜੇ, ਕ੍ਰੋਸ ਅੰਗ ਦੇ ਵਿੱਚ ਆ, ਠੀਕ ਆ ਜੀ, ਭੋਡੀ ਆ, ਹਾਈਟ ਮੀਡੀਅਮ ਮੰਨ ਲਓ, ਠੀਕ ਆ ਜੀ। ਤੇ ਅੱਗੇ ਮੇਰਾ ਭਰਾ ਚਲੋ ਕੋਈ ਸਾਂਭਣ ਵਾਲਾ ਲੈ ਗਿਆ, ਰੇਟ ਜਾਇਜ਼ ਵਿੱਚ ਮਿਲ ਜੂਗੀ ਤੁਹਾਨੂੰ, ਅੱਗੇ ਚੰਗੀ ਕੇਅਰ ਕਰੋਗੇ, ਨਾਲ ਦੀ ਨਾਲ ਬਿਲਕੁਲ ਬਾਡੀ ਬੂਡੀ ਸਰੀਰ ਕਰਮ ਵਾਲੀ ਦਾ ਭਰ ਜੂਗਾ। ਤੇ ਨਾਲ ਹੀ ਦੁੱਧ ਨੇ ਕੋਈ 12 13, ਜ਼ਿਆਦਾ ਨਹੀਂ ਆਪਾਂ ਕਹਿੰਦੇ, 12 13 12 13 ਦੁੱਧ ਚਵਾਈ ਗਈ ਤੇ ਚਲੋ ਆਹ ਕਰਸੀ ਜਿਹੜੀ ਦੋਸਤੋ ਇਹ ਕਰਦੀ ਆ, ਠੀਕ ਆ। ਇਧਰੋਂ ਵਿਖਾ ਦਿਓ ਇੱਕ ਵਾਰੀ ਥਣ ਥੁਣ।
ਬਾਕੀ ਠੰਡੀ ਹੈ
ਸੋ ਹੈ ਠੰਡੀ ਮਿੱਠੀ ਆ, ਚਾਰੇ ਥਾਣਾ।
ਐ ਥਾਣੇ, ਬਾਕੀ ਐ ਪੀੜੀ ਪਹੁੰਚਾ ਨੁੱਕਰਾਂ ਤੇ ਐ ਕਰਾਉਣਾ ਸੰਧੂ ਸਾਹਿਬ ਜਿੱਦਾਂ ਭਰ ਗਈ ਨਾ।
ਹਾਂ ਹਾਂ
ਵੇਖੋ ਬਾਕੀ ਲੇਵਟਾ ਵੇਖੋ ਤੁਸੀਂ, ਠੰਡੀ ਸੀਲ ਆਈ ਥੋੜੀ ਰੋਲੇ ਕਰਵਾ।
ਚਲੋ ਜੀ ਠੀਕ ਆ। ਲੈ ਵੀ ਮੋੜਦਾ ਸਰਮੁੱਖ। ਇਹ ਸਾਰੇ ਏਰੀਆ ਦੇ ਵਿੱਚੋਂ ਸਰਮੁੱਖ ਸਿੰਘ ਇੱਥੋਂ ਮੁੱਲ ਵੈਸੇ ਜਾਇਜ਼ ਮਿਲਦੇ ਆ।
ਸੰਧੂ ਸਾਹਿਬ ਆਪਣੇ ਜਿਹੜੇ ਭੈਣ ਭਰਾਵਾਂ ਨੂੰ ਆਪੇ ਦੱਸੀ ਦਾ ਵੀ ਆਪਣੀ ਵੀਡੀਓ ਕੱਢ ਕੇ ਵੇਖ ਲਓ, ਅੱਜ ਤੋਂ 2-3 ਸਾਲ ਅੱਗੇ ਆਪਾਂ ਨੂੰ ਵੀਡੀਓ ਪਾਉਂਦਿਆਂ ਨੂੰ ਮੁੱਲ ਬਿਲਕੁਲ ਆਪਣੇ ਜਾਇਜ਼ ਹੁੰਦੇ।
ਹਾਂ ਨਹੀਂ ਸੂਤਰ ਆ, ਕਿਉਂਕਿ ਆਪਾਂ ਨਾਰਮਲੀ ਗੱਲ ਕਰਦੇ ਆ ਵੀ ਚਲੋ ਕਿਸੇ ਨੇ ਚੰਗਾ ਬਾਹਲਾ ਲਿਆਉਣਾ, ਜਿੰਨਾ ਗੁੜ ਪਾ ਲਓ ਓਨਾ ਮਿੱਠਾ ਹਨਾ, ਕੋਈ ਲੱਖ ਲਾਉਣ ਵਾਲਾ ਵੀ ਨਹੀਂ ਹੁੰਦਾਗਾ।
ਲੈਣਾ ਡੰਗਰ ਆਪਾਂ ਭਾਅ ਪਰਤੇ ਨਾ ਵਾ, ਦੇਣਾ ਭਾਅ ਪਰਤੇ ਨਾ ਹੀ ਹੈ। ਹਾਂਜੀ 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 ਹਾਂਜੀ, ਕੋਈ ਸਾਈਕਲ ਤੇ ਜਾਣ ਵਾਲਾ ਹੁੰਦਾ, ਕੋਈ ਸੰਧੂ ਸਾਹਿਬ ਗੱਡੀ ਤੇ ਜਾਣ ਵਾਲਾ ਹੁੰਦਾ।
ਬਾਕੀ ਬਸ ਜੀ ਬਸ ਬਸ ਬਸ। ਆ ਵਿਖਾ ਦਿਓ ਜਸ਼ਨ।
ਸੋ ਹੈ ਠੰਡੀ ਮਿੱਠੀ ਆ, ਚਲੋ ਮੇਰੀ ਭੈਣ ਕੋਈ ਚਵਾਈ ਕਰੇ, ਕੋਈ ਬੱਚਾ ਬੈਠ ਕੇ ਚੋਵੇ।
ਠੰਡੀ ਮਿੱਠੀ ਸੰਧੂ ਸਾਹਿਬ, ਹਾਂਜੀ, ਜਿੱਦਾਂ ਮਰਜੀ ਭੈਣ ਚੋਈ ਜੇ, ਵੀਰ ਚੋਈ, ਬੱਚੇ ਚੋਈ ਜੇ, ਗੱਲ ਹੀ ਕੋਈ ਨਹੀਂ ਜੀ।
ਠੀਕ ਆ ਜੀ। ਬਾਕੀ ਲਾਂਭਾ ਨਹੀਂ ਕਿਸੇ ਭਰਾ ਨੂੰ ਆਉਂਦਾ, ਠੀਕ ਆ ਜੀ।
ਬਾਕੀ ਜਿੱਦਾਂ ਮਰਜੀ ਨਹੀਂ ਜੀ ਆਉਂਦਾ ਸੰਧੂ ਸਾਹਿਬ।
ਇਹ ਨਹੀਂ ਹੋਊਗਾ ਵੀ ਇੱਥੋਂ ਕੋਈ ਚੀਜ਼ ਲੈ ਕੇ ਤੇ ਮਿੱਟੀ ਲੈ ਗਏ ਚਾਹੇ ਘੱਟਾ ਲੈ ਗਏ, ਉਹ ਗੱਲਬਾਤ ਨਹੀਂ, ਆਪਦੇ ਵੱਲੋਂ ਸਾਫ਼ ਹੀ ਚੀਜ਼ ਲਿਆਉਂਦੇ ਆ।
ਆਪਦੇ ਸੰਧੂ ਸਾਹਿਬ ਬੜੀ ਕਰੀ ਦੀ ਆ ਵੀ ਚਲੋ ਸਾਫ ਸੁਥਰਾ ਪਸ਼ੂ ਲੈ ਗਏ, ਭੈਣ ਭਰਾ ਲਾਂਭਾ ਨਾ ਦੇਣ।
ਹਾਂ ਹਾਂ। ਤੇ ਸਰਮੁੱਖ ਕੀ ਰੇਟ ਕਿੰਨੇ ਦੀ ਦੇਣੀ ਆਪਾਂ ਅੱਜ?
ਸੰਧੂ ਸਾਹਿਬ ਮੁੱਲ ਕਰ ਲਈਏ ਤਾਂ 37 40 ਜਿੰਨਾ ਮਰਜੀ ਕਰ ਦੇ ਦਈਏ 35,000 ਦੀ ਅੱਜ।
35,000 ਦੀ।
ਹਾਂਜੀ, ਹਜ਼ਾਰ ਛੱਡ ਕੇ 34 ਦੇ ਦਈਏ, ਦੱਸੋ ਕਹਿੰਦੇ ਜੀ।
ਕੋਈ ਛੋਟ ਕਰ ਦਾਂਗੇ ਆ 34 ਦੀ। ਹੋਰ ਵੀ ਨਿਕਲ ਜੂਗੀ, ਮਾਨਤਾਨ ਹੈਗੀ ਗੁੰਜਾਇਸ਼
ਕਰ ਦੋ ਜਿੰਨਾ ਕਰਾਉਣਾ ਤੁਸੀਂ ਆਪ ਹੀ ਕਰਾ ਲਓ।
ਜਾਣ ਦੀ ਜਾਇਜ਼ 32 ਬੁੱਤੀ ਦੀ ਦੇ ਦਈਏ, ਲੱਭਦਾ ਕੁਛ।
ਚਲੋ ਇਹ ਕਹਿਤਾ 32 ਦੇ ਦਾਂ ਮੈਂ ਨਾ, ਜਲ ਪਾਣੀ ਮਿਲੂਗਾ ਆਪਾਂ ਨੂੰ, ਇਹ ਨਹੀਂ ਵੀ ਨਹੀਂ, ਜਲ ਪਾਣੀ ਆਪਾਂ ਲੈਣਾ ਹੀ ਲੈਣਾ ਸੰਧੂ ਸਾਹਿਬ।
ਲਓ ਜੀ 32,000 ਦੀ। ਹਾਂ ਆਹ ਦੇਖੋ ਜੀ।
32 ਦੇ ਦਿਆਂਗੇ ਜੀ, ਜੋ ਕਹਿਤਾ ਨਾ 32,000।
ਹਾਂ ਲਓ ਜੀ 32,000 ਦੀ ਅੱਜ।
ਬਾਕੀ ਕੋਈ ਨਹੀਂ, ਭੈਣ ਭਰਾ ਫੋਨ ਨਾਲ ਜਿੰਨੀ ਗੁੰਜਾਇਸ਼ ਉਹ ਕਰ ਦਾਂਗੇ ਚੋਂ ਵੀ।
ਹਾਂ ਨਾ ਠੀਕ ਆ।
ਹਾਂਜੀ
ਲਓ ਜੀ 32,000 ਦੀ ਇਹ ਯੈਸ ਨੂੰ ਮਿਲ ਜੂਗੀ, ਠੀਕ ਆ। ਤੇ ਵੈੜ ਚੰਗੀ ਆ, ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਆਨਲਾਈਨ ਮੰਗਾਉਣਾ ਚਾਹੁੰਦਾ ਚਾਹੇ ਇੱਥੇ ਆਣ ਕੇ, ਹਾਂ ਤਸੱਲੀ ਪੂਰੀ ਆ।
ਹਾਂਜੀ ਹਾਂਜੀ ਹਾਂਜੀ, ਥਣਾਂ ਦੀ ਆਪਣੀ ਭਾਰ ਪਿੱਛੇ ਫੁੱਲ ਗਰੰਟੀ ਤਿੰਨੇ ਪਸ਼ੂਆਂ ਦੀ। ਹਾਂਜੀ
ਇਧਰਲੇ ਪਾਸੇ ਇੱਕ ਵਿਖਾਉਣੇ ਤੁਹਾਨੂੰ ਗੋਲਾ ਗਾਲਾ, ਇਹ ਵੈੜ ਦਾ ਵੀ ਬੜਾ, ਠੀਕ ਆ ਜੀ। ਇਹ ਵੈਸੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਦਿਖਾਈ ਸੀ ਸਰਮੁੱਖ।
ਸੰਧੂ ਸਾਹਿਬ, ਇਹ ਆਪਾਂ ਪਾਈ ਪਰਸੋਂ ਵੀਡੀਓ ਇਹ ਜਿੱਦਣ ਉਦੋਂ ਪਾਈ ਵੈੜ ਆਪਣੇ ਕੋਲ, ਵੀਰ ਨੇ ਗਾਂ ਲਈ ਸੀ ਆਪਣੇ ਕੋਲ ਵੈੜ, ਸੇਲ ਹੋ ਗਈ ਸੇ ਵੀ।
ਠੀਕ ਆ ਠੀਕ ਆ। ਅੱਛਾ, ਮਤਲਬ ਕਿ ਸੇਲ ਹੋ ਗਈ ਸੀ, ਸਾਈ ਬਿਆਨਾ ਆ ਗਿਆ।
ਹਾਂਜੀ ਹਾਂਜੀ, ਸਾਈ ਪੈਣਾ ਹੋਇਆ ਸੀ ਉਹ ਜਦੋਂ ਵੀਰ ਇੱਥੇ ਲੱਦਣ ਆਏ ਆ, ਉਹਨਾਂ ਨੇ ਆਪਾਂ ਲੈਂਦੀ ਸੀ ਇੱਕ ਸੂਈ ਗਾਂ, ਉਹਨਾਂ ਮੌਕੇ ਤੇ ਆ ਕੇ ਵੇਖਿਆ ਹੁੰਦਾ ਦੁੱਧ ਦੀ ਲੋੜ, ਉਹ ਸੂਈ ਗਾਂ ਲੈ ਗਏ ਜੀ।
ਹਾਂ ਹਾਂ। ਅੱਛਾ ਜੀ।
ਬਾਕੀ ਉਹਦਾ ਕਰਕੇ ਬਾਕੀ ਆਪਾਂ ਭੈਣ ਭਰਾਵਾਂ ਜਵਾਬ ਦਿੰਦੇ ਰਹੇ ਵੀ ਆਪਣੇ ਪਸ਼ੂ ਵੇਚੇ ਆ।
ਹੂੰ ਹੂੰ ਹੂੰ। ਹਾਂ ਹਾਂ ਹਾਂ
ਹਾਂਜੀ ਹਾਂਜੀ, ਆਪਾਂ ਨਾ ਗਲਤ ਕੰਮ ਕਰਨਾ ਨਾ ਅੱਗੇ ਗਾਂ ਕਰਾਂਗੇ।
ਹਾਂ ਬਿਲਕੁਲ ਬਿਲਕੁਲ।
ਹਾਂਜੀ, ਬਾਕੀ ਸਾਫ ਸੁਥਰੀ ਠੰਡੀ ਸੀਲ ਜਿੱਦਾਂ ਮਰਜੀ ਇਹਨੂੰ ਵੀ ਕਰਮਾਂ ਨੇ ਭਾਵੇਂ ਨਾਲ ਐ ਬੈਠੇ ਰਹੋ।
ਬਾਕੀ ਆ ਵਿਖਾ ਦਿਓ ਇੱਕ ਵਾਰੀ, ਠੀਕ ਆ। ਕੋਈ ਉਦਾਂ ਦੀ ਛੂਕਰ ਜਾਂ ਛਟਾਕਲ ਜੀ ਨੀ ਗੀ।
ਮੈਂ ਨਾ ਪੂਰਾ ਜਨੀ ਸੰਧੂ ਸਾਹਿਬ,
ਆਹ ਤਸੱਲੀ ਵਾਰ-ਵਾਰ ਕਰਾਉਣ ਦਾ ਇਹੋ ਮਕਸਦ ਹੁੰਦਾ ਵੀ ਇਹ ਨਹੀਂ ਵੀ ਕੋਈ ਡਰਦੇ ਡੁਰਦੇ ਮਾੜਾ ਜਿਹਾ ਹੱਥ ਲਾਇਆ ਤੇ ਭੱਜ ਕੇ ਉੱਠ ਪਏ। ਜਿੱਦਾਂ ਮਰਜ਼ੀ ਕੋਈ ਆਪਣਾ ਭਰਾ ਤਸੱਲੀ ਕਰੇ ਇੱਥੇ ਆਣ ਕੇ, ਤੁਸੀਂ ਵੀ ਕਰ ਸਕਦੇ ਜੇ, ਠੀਕ ਆ ਜੀ।
ਭਾਵੇਂ ਮੈਂ ਨਾ ਜਿੱਦਾਂ ਮਰਜੀ। ਬਾਕੀ ਚਾਰੂ ਚੂਰੀ ਪੂਰੀ ਆ।
ਤੇ ਇਹ ਹੈ ਦੂਜਾ ਸੂਬਾ ਹੀ ਇਹ।
ਦੂਜਾ ਸੂਆ ਸੰਧੂ ਸਾਹਿਬ, ਪਿਓਰ ਦੂਜਾ ਸੂਆ, ਇਹ ਦੋਵੇਂ ਦੂਜਾ ਦੂਜਾ ਸੂਆ ਹੀ ਪਿਓਰ।
ਲਓ ਜੀ ਦੂਜਾ ਸੂਬਾ, ਠੀਕ ਆ।
ਹਾਂਜੀ,
ਦੂਜਾ ਸੂਬਾ ਪਿਓਰ ਜਿਹੜੀ ਵੈੜ ਆ, ਠੰਡੀ ਮਿੱਠੀ ਆ।
ਬਾਕੀ ਜਿੱਦਾਂ ਮਰਜੀ ਹੁਣ ਕੋਈ ਪਸ਼ੂ ਲੱਤ ਨੂੰ ਹੱਥ ਇੱਧਰ ਵੇਖੋ।
ਚਲੋ ਲੈ ਵੀ ਲਓ ਵੀ ਇਹਦਾ ਤਸੱਲੇ ਹੋ ਗਿਆ, ਤਸੱਲੀ ਨਹੀਂ ਤਸੱਲੇ ਹੋ ਗਿਆ।
ਹੁਣ ਇਹ ਤੋਂ ਬਾਅਦ ਹੁਣ ਕੀ ਤਸੱਲੀਆਂ ਦਈਏ ਹੁਣ, ਆ ਤਸੱਲੀ ਹੀ ਹੋ ਗਈ ਹੁਣ ਤੇ ਜੋ ਅੱਗੇ ਭੈਣ ਭਰਾ ਦੀ ਸਮਝ ਹੁਣ। ਹੁਣ ਥੱਲੇ ਲੰਘਣ ਵਾਲੀ ਗੱਲ ਰਹਿ ਗਈ, ਲੰਘਿਆ ਜਾਂਦਾ ਉਹ ਵੀ ਲੰਘ ਜਾਂਦੇ ਭਾਵੇਂ ਥੱਲਿਆਂ ਦੀ।
ਹਾਂ ਲੈ ਕੱਢ ਲੈ ਖੋਲ ਤੇ ਸਰਮਾ ਤੋੜ ਕੇ ਦਿਖਾ ਦੇ। ਲਾਲ ਰੰਗ ਦੇ ਵਿੱਚ ਆ, ਠੀਕ ਆ ਜੀ। ਕਲਰ ਕੁਲਰ ਦੀ ਗੱਲ ਕਰੀਏ ਕ੍ਰਾਸ ਬਰੀਡ ਦੇ ਵਿੱਚ ਆ।
ਜਰਸੀ ਕ੍ਰਾਸ ਬਰੀਡ ਜੇ ਵੇਖੋ ਜੀ,
ਬਾਕੀ ਇੱਕ ਸਿੰਗ ਹੈਗਾ ਤੇ ਇੱਕ ਸਿੰਘ ਮੁੱਢੋਂ ਦਗਾਇਆ ਜਿਵੇਂ, ਠੀਕ ਆ ਜੀ।
ਇੱਕ ਸਿੰਘ ਹੈਗਾ ਜੀ ਬਸ।
ਬਾਕੀ ਉਧਰ ਨਾਲੋਂ ਲੱਥ ਲੁੱਥ ਆਈ ਆ ਦੋ ਤਿੰਨਾਂ ਚੋਂ ਦਿਨਾਂ ਦੇ ਵਿੱਚ।
ਸੰਧੂ ਸਾਹਿਬ ਲਾਇਆ ਬਣਾ ਪੈ ਗਈ, ਇੱਕ ਹਫ਼ਤਾ ਲੈਣਾ ਵੱਧ ਤੋਂ ਵੱਧ 7 ਤੋਂ 8 ਦਿਨ ਨੇ। ਬਾਕੀ ਹੁਣ ਰੱਸੇ ਸੁੱਟ ਕੇ ਇੱਧਰ ਵੇਖੋ,
ਹਾਂ ਇੱਥੋਂ ਜਸ਼ਨ ਇੱਥੋਂ ਦਿਖਾ ਦਿਓ, ਆ ਬਹਿਣੀ ਵਾਲੇ ਪਾਸਿਓਂ ਵਿਖਾ ਦਿਓ। ਥਣ ਥੁਣ ਵੀ ਪੂਰਾ ਹੱਥੀ ਮੁੱਠੀ ਵਾਲਾ ਨਿਕਲ ਆਉਣਾ, ਹਜੇ ਲੇਵਾ ਭਰਦੀ ਪਈ ਆ ਕਰਮਾਂ ਵਾਲੀ, ਠੀਕ ਆ ਜੀ।
ਥਾਣਾ ਐ ਪੂਰਾ ਵਧੀਆ ਐ, ਜਦੋਂ ਲੇਵਾ ਭਰ ਐ ਥਾਣੇ। ਬਾਕੀ ਚੌਂ ਨੁੱਕਰਾਂ ਦੇ ਇਹਨੇ ਵੀ ਜੋੜਦੇ ਐ, ਜੁੜਵੇ ਰੱਖਣਗੇ ਐ, ਨੁੱਕਰੋਂ ਨੁੱਕਰ ਹੀ ਲੈ ਆਉਣੇ।
ਹਾਂ ਲਓ ਜੀ ਦਿਨ ਕੱਢ ਦੇ ਕਰਮਾਂ ਵਾਲੀ।
ਦੁੱਧ ਸੰਧੂ ਸਾਹਿਬ ਚਲੋ ਜ਼ਿਆਦਾ ਨਹੀਂ, 12-13 ਲੀਟਰ ਦੇਈ ਜਾਣਾ ਇਹਨੇ ਵੀ।
ਹਾਂ ਵੀ ਹਫਤਾ ਹਜੇ ਲੈ ਜਾਊਗੀ।
ਹਾਂਜੀ ਹਾਂਜੀ, ਹਫ਼ਤਾ ਲੈ ਜੂ। ਬਾਕੀ ਐ ਰਾਜੀ ਰੂਜੀ ਪੂਰੀ ਆ।
ਹਾਂ ਆ ਵਿਖਾ ਦਿਓ ਜੀ। ਬਾਕੀ ਗੋਲਾ ਗਾਲਾ ਚੈੱਕ ਕਰਾ ਦਿਓ, ਪਲੀ ਪਲੀਤੀ ਪੂਰੀ ਆ ਕਰਮਾਂ ਵਾਲੀ, ਪੂਰੀ ਢੋਲ ਵਰਗੀ ਆ, ਠੀਕ ਆ ਜੀ।
ਬਾਕੀ ਟੋਆ ਟਾਵਾ ਪੈਂਦਾ ਕਰਮ ਵਾਲੇ ਦੇ। ਹਾਂਜੀ, ਆਹ ਥੋੜਾ ਸਿੰਗ ਦੀ ਵੱਜ ਜੇ ਨਾ ਹੁੰਦਾ ਸਿੰਗ ਤੇ ਚਲੋ ਇਹ ਵੀ
ਵਜਨ ਵਜਨ ਪੂਰਾ। ਹਾਂ ਅੱਜ ਇਹ ਫਿਰ 5-7 ਹਜ਼ਾਰ ਚ ਪੈਣਾ ਜੀ, ਇਹੋ 7-8 ਹਜ਼ਾਰ ਵੱਧ ਜਾਣਾ ਸੀ ਅੱਜ ਫਿਰ।
ਪੈਣਾ ਪੈਣਾ। ਹਾਂਜੀ ਹਾਂਜੀ, ਚਲੋ ਕੋਈ ਨਹੀਂ ਆ, ਉਹ ਭੈਣ ਭਰਾ ਜਿਹੜੇ ਕਹੇ ਭੈਣ ਨੇ ਵੀਰ ਨੇ ਚੋਣੀ, ਉਹ ਘਰੇ ਚੋ ਲੈਂਦਾ।
ਹਾਂ ਹਾਂ ਲੈ ਵੀ। ਸੋ ਹੈ ਦੋਸਤੋ ਠੰਡੀ ਮਿੱਠੀ ਆ, ਵਾਰ-ਵਾਰ ਚਲੋ ਚੈੱਕ ਉਹ ਪਸ਼ੂ ਕਰਾਇਆ ਜਾ ਸਕਦਾ ਵੀ ਜਿਹੜਾ ਬੱਚਾ ਠੰਡਾ।
ਬਾਕੀ ਆ ਕਰਮਾਂ ਜਿੰਨੇ ਢਿੱਲਾ ਢਿੱਲਾ ਸੰਧੂ ਸਾਹਿਬ ਐ ਭਰ ਆਉਣੀਆਂ ਨੇ ਵੀ।
ਵੇਖੋ ਝੋਲੀ ਝਾਲੀ ਮੇਰਾ ਭਰਾ, ਠੀਕ ਆ ਜੀ।
ਐ ਵੇਖੋ।
ਭਰ ਲੂਗੀ ਲੇਵਾ 5-7 ਦਿਨਾਂ ਦੇ ਵਿੱਚ ਚੰਗਾ। ਸਰਮੁੱਖ, ਕੀ ਮੁੱਲ ਕਿੰਨੇ ਦੀ ਦੇ ਦਈਏ ਭਰਾ?
ਮੁੱਲ ਸੰਧੂ ਸਾਹਿਬ ਕਰਨ ਨੂੰ ਇਹਦਾ 35 40 ਜਿੰਨਾ ਮਰਜ਼ੀ ਕਰ ਲਗੇ।
ਹਾਂਜੀ।
ਚਲੋ ਸਾਂਭੀ ਆਪਾਂ ਫਿਰ ਵੀ ਹੈਗੀ 2-4 ਦਿਨ।
ਆ।
ਅੱਜ ਵੀ ਸੰਧੂ ਸਾਹਿਬ ਆਪਾਂ ਉਦੋਂ ਵੀ 30 ਚ ਪਾਈ, 30,000 ਦੀ ਦੇਣੀ ਅੱਜ ਵੀ ਆਪਾਂ।
30,000 ਦੀ।
ਹਾਂਜੀ।
ਵੇਖ ਲਾ ਉਦਣ।
ਮੈਂ ਨਾ ਉਦੋਂ ਵੀ ਆਪਾਂ 30 ਚ ਪਾਈ, ਅੱਜ ਵੀ 30 ਚ, ਇਹ ਨਹੀਂ ਵੀ ਆਪਾਂ 2-4 ਦਿਨ ਸਾਂਭੀ ਵਾਲੀ ਹਜ਼ਾਰ ਦੇ ਵਧਾਣਾ।
ਆਹਾ।
30 ਦੀ ਦੇਣੀ ਅੱਜ ਵੀ ਪੂਰੇ ਦੀ।
30 ਦੀ।
ਆ ਬਾਕੀ ਕੋਈ ਭੈਣ ਭਰਾ ਨਾਲ ਮਾਨਤਾ ਕਰਦਾ ਮੌਕੇ ਤੇ।
ਲਓ ਜੀ, 30,000 ਦੀ ਇਹ ਸਰਮੁੱਖ ਦਾ ਵੀ ਦੇ ਦਿਆਂਗੇ, ਮਾਨਤਾਨ ਹੋਊਗਾ। ਕੋਈ ਵੀਰ ਆਪਣਾ ਕੰਟੈਕਟ ਕਰ ਲੇ, ਜੋ ਵੀ ਗੁੰਜਾਇਸ਼ ਹੋਈ ਵਿੱਚੋਂ ਮੌਕੇ ਤੇ ਕੱਢ ਦਿੱਤੀ ਜਾਊਗੀ।
ਹਾਂਜੀ ਹਾਂਜੀ
ਤੇ ਸਰਮੁੱਖ, ਇਹ ਅੱਜ ਨਗ ਨੇ ਆਪਣੇ ਕੋਲ ਹਨਾ?
ਹਾਂਜੀ।
ਠੀਕ ਹੈ ਭਰਾ। ਤੇ ਵਹਿੜਾਂ ਤਿੰਨੇ ਗੱਬਣ ਸੀ ਅੱਜ, ਤਿੰਨੇ ਗੱਬਣ ਵਹਿੜਾਂ ਦਾ ਵੇਰਵਾ ਤੁਹਾਨੂੰ ਦੇਤਾ। ਬਾਕੀ 5-7 7 ਦਿਨਾਂ ਦੇ ਵਿੱਚ ਆਈਆਂ ਖਲੋਤੀਆਂ ਨੇ। ਹੋਰ ਸਰਮੁੱਖ ਕੋਈ ਗੱਲਬਾਤ ਵੀਰੇ?
ਸੰਧੂ ਸਾਹਿਬ ਜੋੜਾ ਤਾਂ ਬਣਦਾ ਵੈਸੇ ਆਪਣਾ ਇੱਕ ਅੱਠ ਦਾ ਹੀ ਤਿੰਨੇ ਹੀ।
ਹਾਂ ਹਾਂ।
ਬਾਕੀ ਕੋਈ ਨੀ ਭੈਣ ਭਰਾ ਨਾਲ ਮਾਨਤਾ ਕਰ ਦਾਂਗੇ, ਕਰ ਦੇਣਗੇ ਤਿੰਨੇ, ਇੱਕ ਪੰਜ ਦੀਆਂ ਦੇ ਦਾਂਗੇ।
ਮਤਲਬ ਤੇਰਾ ਇਰਾਦਾ ਵੀ ਵੈਸੇ ਤਾਂ ਜਿਹੜਾ ਆਪਾਂ ਹਾਂ ਨਾ ਕੀਤੀ ਬਣਦਾ 1 ਲੱਖ 8 ਦਾ, ਤੇ ਜੇਕਰ ਤਿੰਨਾਂ ਨੂੰ ਕੋਈ ਪਾ ਲੇ ਤੇ ਫਿਰ ਇੱਕ 5 ਦਾ, 3000 ਹੋਰ ਵੀ ਡਿਸਕਾਊਂਟ ਹੈਗਾ।
ਇੱਕ ਅੱਠ ਦਾ, ਇੱਕ ਪੰਜ ਦਾ ਦੇ ਦਾਂਗੇ ਡਿਸਕਾਊਂਟ ਤੇ। ਬਾਕੀ ਕੋਈ ਨੀ ਭੈਣ ਭਰਾ ਫੋਨ ਲਾਉਣ ਕੀਤਾ ਮੌਕੇ ਤੇ ਕਿੱਥੇ ਸੌਦਾ ਹੋਣਾ।
ਤੇ ਆ ਵੀ ਮੋੜਦਾ ਨਹੀਂਗਾ ਵੀਰ, ਇਹ ਗੱਲ ਪੱਕੀ ਆ।
ਹਾਂ, ਮੋੜ ਤੇ ਨਹੀਂ ਆਪਾਂ ਸੰਧੂ ਸਾਹਿਬ ਇਹਨਾਂ ਮਾਨਤਾ ਜ਼ਰੂਰ ਕਰਾਂਗੇ ਭੈਣ ਭਰਾਵਾਂ ਦਾ।
ਠੀਕ ਆ ਜੀ। ਸੋ ਮਾਲ ਵੀਰ ਦੇ ਕੇ ਤੋਰਦਾ, ਕਿਉਂਕਿ ਰੇਟ ਵੀਡੀਓ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਗਿਆ, ਪਸ਼ੂਆਂ ਦੇ ਅਕੋਰਡਿੰਗ ਬਿਲਕੁਲ ਜੈਨੂਅਨ ਜਾਇਜ਼ ਹੀ ਹੁੰਦੇ ਆ।
ਹਾਂਜੀ। ਸੰਧੂ ਸਾਹਿਬ ਇਹੋ ਵੈੜ ਹੁੰਦੀ ਨਾ ਜਿੱਥੇ ਮਰਜੀ 50 55 ਦੀ ਅੱਜ ਵੇਚ ਦਿੰਦੇ ਭਾਵੇਂ, ਪਰ ਨਹੀਂ, ਆਪਾਂ ਜਾਇਜ਼ ਲਈ ਜਾਇਜ਼ ਵੈੜ ਦੇ ਦੇਣੀ ਆ।
ਹਾਂ ਹਾਂ, ਚਲੋ ਜੀ,
ਹਾਂਜੀ, ਬਾਕੀ ਕਿਉਂਕਿ ਜਲ ਪਾਣੀ ਵੀਰ ਭਰਾ ਹੋਰ ਵੀ ਲੈਣ, ਕੋਈ ਗੱਲ ਨਹੀਂ ਆਪਾਂ ਨੂੰ।
ਬਿਲਕੁਲ।
ਹਾਂਜੀ।
ਤੇ ਸਰਮੁੱਖ ਇੱਕ ਨੰਬਰ ਵੀਰੇ ਕਰਦੇ ਸਾਂਝੇ ਆਪਣੇ।
ਨੰਬਰ ਸੰਧੂ ਸਾਹਿਬ ਆਪਣੇ 97792 2468, ਪਿੰਡ ਸ਼ਕਰੀ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ।
ਹਾਂ ਹਾਂ,
ਨੇੜੇ ਆਪਾਂ ਨੂੰ ਸਰਹਾਲੀ ਮੰਡ, ਸਰਹਾਲੀ, ਜੱਲਿਆ, ਠੱਠੀਆਂ ਮਹੰਤਾਂ ਆਪਾਂ ਨੂੰ 2-2 3-3 ਕਿਲੋਮੀਟਰ ਦੂਰੀ ਤੇ ਹੈ ਜੀ।
ਠੀਕ ਆ ਜੀ,
ਹਾਂਜੀ।
ਬਿਲਕੁਲ।
ਤਰਨਤਾਰਨ ਵੀ ਆਪਾਂ ਨੂੰ 15 ਕਿਲੋਮੀਟਰ ਪੈਂਦਾ ਜੀ, ਹਰੀਕੇ ਪੱਤਨ ਨੂੰ 15 ਆਪਾਂ ਸੈਂਟਰ ਜੇ ਹਾਂਜੀ।
ਆ ਠੀਕ ਆ ਜੀ।
ਹਾਂਜੀ।
ਪੱਟੀ ਵੀ ਇੱਥੋਂ ਰਹਿ ਗਿਆ 8-10 ਕਿਲੋਮੀਟਰ,
ਪੱਟੀ ਵੀ ਆਪਾਂ ਸੈਂਟਰ ਇੱਥੋਂ 5-7 ਕਿਲੋਮੀਟਰ ਹੈ ਜੀ।
5-7 ਕਿਲੋਮੀਟਰ।
ਹਾਂਜੀ।
ਲਓ ਵੀ ਦੋਸਤੋ, ਇਹ ਐਡਰੈਸ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ, ਪੁੱਛਗਿੱਛ ਕਰਦੇ ਰਿਹਾ ਕਰੋ। ਮਾਲ ਇਹਨਾਂ ਕੋਲ ਬਿਲਕੁਲ ਛੋਟੇ ਜਾਇਜ਼ ਰੇਟਾਂ ਦੇ ਉੱਤੇ ਆਇਆ ਗਿਆ ਰਹਿੰਦਾ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ।